ਲੁਧਿਆਣੇ ਦੇ ਵਿੱਚ ਦੂਜਾ ਪਾਵਨ ਵਾਲਮੀਕੀ ਸਤਸੰਗ ਸਮਾਰੋਹ ਕਰਵਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਅਤੇ ਭਜਨਾਂ ਦਾ ਗੁਣਗਾਨ ਹੈ ਜਿਹੜਾ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਹੈ।
ਪਰਮ ਪਿਤਾ ਪਰਮਾਤਮਾ, ਮਾਤਾ ਸੀਤਾ ਰਕਸ਼ਕ, ਲਵ ਕੁਸ਼ ਪਾਲਕ ਪ੍ਰਭੂ ਵਾਲਮੀਕੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ 7 ਅਕਤੂਬਰ ਨੂੰ ਪੂਰੇ ਵਿਸ਼ਵ 'ਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਜੋ ਟੀਮ ਵਾਰਡ ਨੰਬਰ 8 ਵੱਲੋਂ ਅੱਜ ਪਾਵਨ ਵਾਲਮੀਕੀ ਦੂਸਰਾ ਸਤਸੰਗ ਕਰਾਇਆ ਜਾ ਰਿਹਾ ਵਾ, ਸਾਰਿਆਂ ਨੂੰ ਉਹਦੀ ਬਹੁਤ-ਬਹੁਤ ਮੁਬਾਰਕਬਾਦ ਹੋਵੇ। ਤੇ ਇੱਥੇ ਜਿੰਨੇ ਵੀ ਸਾਡੇ ਪੰਜਾਬ 'ਚ, ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਵਾਲਮੀਕੀ ਨਾਮ ਲੇਵਾ ਲੋਕ ਬੈਠੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸਾਨੂੰ ਅੱਜ ਦੇ ਦਿਨ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੋ ਦਿੱਤੀਆਂ ਸਿੱਖਿਆਵਾਂ, ਉਹਨਾਂ ਤੇ ਚੱਲਣੇ ਚਾਹੀਦਾ ਤਾਂ ਕਿ ਸਾਡਾ ਸਮਾਜ ਅੱਗੇ ਪੜ੍ਹ ਸਕੇ ਤੇ ਅੱਗੇ ਸਮਾਜ ਨੂੰ ਅੱਛੀ ਸੇਧ ਦੇ ਸਕੇ। ਯੂਥ ਨੂੰ ਇਹ ਮੈਸੇਜ ਦੇਵਾਂ ਕਿ ਆਪਣੇ ਬੱਚੇ ਪੜ੍ਹਾਓ, ਨਸ਼ਿਆਂ ਤੋਂ ਦੂਰ ਹੋਈਏ ਤੇ ਅਸੀਂ ਖੇਡਾਂ ਵੱਲ ਜਾਂ ਬਲੱਡ ਡੋਨੇਸ਼ਨ ਕੈਂਪ, ਧਾਰਮਿਕ ਪ੍ਰੋਗਰਾਮ ਵੱਲ ਸਾਨੂੰ ਜ਼ਿਆਦਾ ਚੱਲਣੇ ਚਾਹੀਦਾ ਵਾ ਤਾਂ ਕਿ ਸਾਡੇ ਸਮਾਜ ਦਾ ਅੱਛਾ ਮੈਸੇਜ ਆ ਸਕੇ।
ਸਤਿਕਾਰਯੋਗ ਸਾਰੇ ਸਾਥੀ ਇਕੱਠੇ ਹੋ ਕੇ ਬਹੁਤ ਹੀ ਛੋਟਾ ਵੀਰ ਜੁਝਾਰੂ ਸਾਥੀ ਦੀਪਕ ਘਈ ਜੀ ਭਗਵਾਨ ਵਾਲਮੀਕੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ, ਉਹਦੇ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੀ ਹੀ ਟੀਮ ਦਾ, ਸਤਿਕਾਰਯੋਗ ਸਾਡੇ ਛੋਟੇ ਵੀਰ ਦੀਪੂ ਘਈ ਜੀ ਦਾ, ਸਾਰੇ ਇਹਨਾਂ ਸਾਥੀਆਂ ਦਾ, ਸਾਡੇ ਪ੍ਰਧਾਨ ਸਾਹਿਬ ਖੜੇ ਨੇ ਦਰੋਜ ਸਾਹਿਬ ਔਰ ਸਾਰੇ ਸਾਡਾ ਸਾਥੀ ਛੋਟਾ ਵੀਰ ਖੜਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਇਕੱਠੇ ਹੋ ਕੇ ਇਹ ਧਰਮ ਦੀ ਸੇਵਾ ਕਰ ਰਹੇ ਨੇ, ਕਿਉਂਕਿ ਇਨਸਾਨੀਅਤ ਇਹੀ ਕਹਿੰਦੀ ਆ ਤੇ ਗੁਰੂਆਂ ਪੀਰਾਂ ਦੇ ਦਿਨ ਆਪਾਂ ਇਕੱਠੇ ਹੋ ਕੇ ਮਨਾਈਏ ਤੇ ਉਹਨਾਂ ਤੋਂ ਸੇਧ ਲੈ ਕੇ ਆਪਣਾ ਜੀਵਨ ਬਤੀਤ ਕਰੀਏ ਔਰ ਇਨਸਾਨੀਅਤ ਦੀ ਸੇਵਾ ਕਰੀਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਹੈ। ਔਰ ਨੌਜਵਾਨ ਅੱਜ ਠਾਠਾਂ ਮਾਰਦਾ ਇਕੱਠ ਔਰ ਧਰਮ ਨਾਲ ਜੁੜ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ ਨੇ, ਇਸ ਤੋਂ ਵਧੀਆ ਸੰਕੇਤ ਨਹੀਂ। ਔਰ ਮੈਂ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਆਓ ਆਪਾਂ ਇਕੱਠੇ ਹੋ ਕੇ ਔਰ ਉਹਨਾਂ ਮਹਾਨ ਪੁਰਸ਼ਾਂ ਤੋਂ, ਮਹਾਨ ਪੀਰ ਪੈਗੰਬਰਾਂ ਤੋਂ, ਗੁਰੂਆਂ ਪੀਰਾਂ ਤੋਂ, ਉਹਨਾਂ ਤੋਂ ਆਸ਼ੀਰਵਾਦ ਲਈਏ, ਉਹਨਾਂ ਤੋਂ ਸੇਧ ਲਈਏ ਔਰ ਆਪਣੇ ਮਾਂ-ਬਾਪ ਦਾ ਤੇ ਅਧਿਆਪਕਾਂ ਦਾ, ਖਾਸ ਕਰਕੇ ਮੈਂ ਗੱਲ ਕਰਦਾ ਅਧਿਆਪਕਾਂ ਦਾ, ਬਲਕਿ ਆਸ਼ੀਰਵਾਦ ਲੈ ਕੇ ਤੇ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲ ਕੇ ਉਹਨਾਂ ਦਾ ਸਤਿਕਾਰ ਕਰੀਏ, ਤਾਂ ਕਿ ਆਪਾਂ ਜਿੱਥੇ ਆਪ ਆਪਣੇ ਪੈਰਾਂ ਤੇ ਖੜੇ ਹੋਵਾਂਗੇ, ਤਰੱਕੀ ਕਰਾਂਗੇ, ਉੱਥੇ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਦੇਸ਼ ਦੀ ਤਰੱਕੀ ਯੋਗਦਾਨ ਪਾਵਾਂਗੇ। ਔਰ ਇੰਨਾ ਹੀ ਕਹਿੰਦਾ ਹੋਇਆ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ।
ਦੀਪੂ ਘਈ ਜੀ ਨੂੰ, ਜੋ ਸਾਡੇ ਸੰਗਠਨ ਦੇ ਰਾਸ਼ਟਰੀ ਸੰਯੁਕਤ ਮੰਤਰੀ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਕਿ ਉਹਨਾਂ ਨੇ ਇੱਕ ਵਿਸ਼ਾਲ ਜੋ ਪਰਮਾਤਮਾ ਦਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਸਤਸੰਗ ਜਿਹੜਾ ਅੱਜ ਕਿੰਗ ਪੈਲੇਸ 'ਚ ਕਰਾਇਆ ਵਾ, ਉਹਦੇ ਲਈ ਉਹ ਸਾਰੇ ਉੱਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਵਾ ਉਹ ਵਧਾਈ ਦਾ ਪਾਤਰ ਆ, ਕਿਉਂਕਿ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਆ ਉਹ ਕੋਈ ਇੱਕ ਦਿਨ ਵਾਸਤੇ ਨਹੀਂ ਹੁੰਦਾ। ਸ਼ੋਭਾ ਯਾਤਰਾ ਨੂੰ ਜੇ ਅਸੀਂ ਲੈ ਕੇ ਕਰੀਏ ਤਾਂ ਲਗਭਗ 2.5 ਮਹੀਨੇ ਪਹਿਲਾਂ ਉਹਦੀਆਂ ਤਿਆਰੀਆਂ ਸਟਾਰਟ ਹੋ ਜਾਂਦੀਆਂ। 6 ਤਰੀਕ ਨੂੰ ਸ਼ੋਭਾ ਯਾਤਰਾ ਸੀ, ਬੜੀ ਵਿਸ਼ਾਲ ਸ਼ੋਭਾ ਯਾਤਰਾ 36ਵੀਂ ਹੋਈ ਆ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਆ ਕਿ ਕੱਲਾ ਇੰਡੀਆ 'ਚ ਨਹੀਂ ਬਲਕਿ ਪੂਰੀ ਦੁਨੀਆ 'ਚ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਆ, ਉਹ ਮਨਾਇਆ ਗਿਆ। ਫਿਰ ਲਗਾਤਾਰ ਮੇਰੇ ਖਿਆਲ ਤੁਸੀਂ ਦੇਖ ਹੀ ਰਹੇ ਹੋ ਕਿ 6 ਤਰੀਕ ਤੋਂ ਲੈ ਕੇ ਹੁਣ ਤੱਕ ਲਗਾਤਾਰ ਪਰਮਾਤਮਾ ਦੇ ਜੋ ਸਤਸੰਗ ਆ, ਉਹ ਹੋ ਰਹੇ ਨੇ ਔਰ ਨਵੰਬਰ ਤੱਕ ਜਿਹੜਾ ਇਹ ਦੌਰ ਜਿਹੜਾ ਇਸੇ ਤਰ੍ਹਾਂ ਚੱਲਣਾ ਵਾ। ਉਸ ਤੋਂ ਬਾਅਦ 1 ਦਸੰਬਰ ਦਾ ਰਾਸ਼ਟਰੀ ਪ੍ਰੋਗਰਾਮ ਜਿਹੜਾ ਵਾ ਪਾਵਨ ਵਾਲਮੀਕੀ ਤੀਰਥ ਤੇ ਮੂਰਤੀ ਸਥਾਪਨਾ ਸਭਾ ਦਾ, ਉਹ ਸ਼ੁਰੂ ਹੋ ਜਾਣਾ। ਫਿਰ 1 ਜਨਵਰੀ ਦਾ ਹੋ ਜਾਣਾ। ਮਤਲਬ ਸਾਰਾ ਸਾਲ ਜਿਹੜਾ ਵਾ ਪਰਮਾਤਮਾ ਦੇ ਨਾਲ ਖਾਸ ਤੌਰ ਤੇ ਨੌਜਵਾਨ ਜਿਹੜਾ ਵਰਗ ਆ, ਜਿਹਦੇ ਬਾਰੇ ਬੜੀ ਨੈਗੇਟਿਵਿਟੀ ਫੈਲਾਈ ਜਾਂਦੀ ਆ, ਲੇਕਿਨ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਸੰਗਠਨ ਦੇ ਜਿਹੜੇ ਨੌਜਵਾਨ ਕਾਰਿਆਕਰਤਾ ਨੇ, ਉਹ ਅੱਜ ਧਰਮ ਦੇ ਨਾਲ ਜੁੜੇ ਹੋਏ ਨੇ ਔਰ ਧਾਰਮਿਕ ਤੌਰ ਤੇ ਅੱਗੇ ਵਧ ਰਹੇ ਆ।
ਅੱਜ ਦੀਪੂ ਘਈ ਜੀ, ਉਹਨਾਂ ਦੇ ਸਾਥੀਆਂ ਭਜਨਾਲ ਵੱਲੋਂ, ਇਹਦੇ ਨਾਲ ਵਿਪਨ ਅਰੋੜਾ ਜੀ ਖੜੇ ਨੇ। ਘਈ ਨੇ ਅੱਜ ਭਗਵਾਨ ਮਹਰਸ਼ੀ ਵਾਲਮੀਕੀ ਦੇ ਪਾਵਨ ਪ੍ਰਗਟ ਦਿਵਸ ਦੇ ਮੌਕੇ ਤੇ ਅੱਜ ਲక్ష్ਮੀ ਪੈਲਸ ਇੱਕ ਬੜਾ ਵੱਡਾ ਪ੍ਰੋਗਰਾਮ ਉਲੀਕਿਆ ਔਰ ਲੰਗਰ ਵੀ ਲਗਾਇਆ ਗਿਆ। ਬਹੁਤ ਸਾਰੀਆਂ ਸੰਗਤਾਂ ਉਤਸ਼ਾਹ ਤੇ ਜੋਸ਼ ਦੇ ਨਾਲ ਅੱਜ ਆ ਰਹੀਆਂ, ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈਣ ਲਈ ਆਈਆਂ। ਉਹ 'ਚ ਮੈਂ ਵੀ ਅੱਜ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਚਰਨਾਂ 'ਚ ਨਤਮਸਤਕ ਹੋਇਆ ਤਾਂ ਕਿ ਆਪਣੇ ਜੀਵਨ ਦੇ ਕੁਝ ਪਲ ਉਹਨਾਂ ਦੇ ਚਰਨਾਂ 'ਚ ਬਿਤਾਏ ਜਾ ਸਕਣ। ਅੱਜ ਮੈਂ ਮੁਬਾਰਕਬਾਦ ਦਿੰਦਾ। ਧੰਨਵਾਦ, ਜੈ।
ਸਭ ਤੋਂ ਪਹਿਲਾਂ ਜੀ ਸਾਰੇ ਭਾਰਤ ਵਾਸੀਆਂ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਭੋਲਾ ਸਾਹਿਬ ਜੀ ਪਹੁੰਚੇ, ਇਹਨਾਂ ਨੂੰ ਵੀ ਧੰਨਵਾਦ ਜੀ। ਤੇ ਜਿਹੜੀ ਦੀਪੂ ਘਈ ਦੀ ਟੀਮ ਹੈ, ਇਹ ਵਧਾਈ ਦੇ ਪਾਤਰ ਨੇ। ਇੱਦਾਂ ਦੇ ਮਹਾਨ, ਇੱਦਾਂ ਦੇ ਚੰਗੇ ਕੰਮ ਤੇ ਭਗਵਾਨ ਵਾਲਮੀਕੀ ਮਹਾਰਾਜ ਜਿਹੜੀ ਸਿੱਖਿਆ ਉਹਨਾਂ ਨੂੰ ਦਰਸਾਉਂਦੇ ਹੋਏ, ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ, ਇੱਦਾਂ ਹੀ ਅਸੀਂ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਆਪਣੇ ਭਗਵਾਨ ਵਾਲਮੀਕੀ ਜੀ ਦੇ ਜਿਹੜੀਆਂ ਸਿੱਖਿਆਵਾਂ ਉਹਨਾਂ ਦਾ ਦਿਖਾ ਕੇ ਰਸਤਾ ਅੱਗੇ ਚੱਲ ਸਕਦੇ ਹਾਂ, ਜੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਦੂਰ ਰਵੇ ਤੇ ਭਗਵਾਨ ਵਾਲਮੀਕੀ ਜੀ ਦਿਖਾਏ ਦੇ ਰਸਤੇ ਤੇ ਚੱਲਦੀ ਰਵੇ। ਹਾਂਜੀ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।